ਸ੍ਰਿਸ਼ਟੀ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਭੋਪਾਲ ਨਗਰ ਤੋਂ ਚਾਲੇ ਪਾਏ ਅਤੇ ਖੀਵਾ ਪਿੰਡ ਦੇ ਬਾਹਰ-ਬਾਹਰ ਜਾ ਕੇ ਬੈਠ ਗਏ। ਔਰ ਇੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਜਦੋਂ ਉਤਾਰਾ ਕੀਤਾ ਤੇ ਇੱਕ ਸਿੰਘਾ ਨਾਮ ਦਾ ਕਿਸਾਨ ਸੀ ਜਿਹੜਾ, ਉਹ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਆਉਂਦਾ ਹੈ ਔਰ ਆ ਕੇ ਬੈਠਦਾ ਹੈ। ਥੋੜ੍ਹੀ ਦੇਰ ਬੈਠਣ ਉਪਰੰਤ ਫਿਰ ਵਾਪਸ ਚਲਾ ਜਾਂਦਾ ਹੈ। ਤੇ ਫਿਰ ਇਸੇ ਤਰ੍ਹਾਂ ਹੀ ਕਰਦਿਆਂ ਫਿਰ ਦੁਬਾਰਾ ਆਉਂਦਾ ਹੈ, ਫਿਰ ਥੋੜ੍ਹਾ ਸਮਾਂ ਬੈਠਦਾ ਹੈ, ਫਿਰ ਵਾਪਸ ਚਲਿਆ ਜਾਂਦਾ ਹੈ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਨੂੰ ਵੇਖ ਰਹੇ ਨੇ ਕਿ ਇਹ ਦੋ ਤਿੰਨ ਵਾਰ ਉੱਠ ਕੇ ਚਲਾ ਗਿਆ ਤੇ ਜਦੋਂ ਹੁਣ ਜਾਣ ਲੱਗਿਆ, ਸਤਿਗੁਰੂ ਪਾਤਸ਼ਾਹ ਜੀ ਨੇ ਬੁਲਾ ਕੇ ਪੁੱਛਿਆ ਕਿ ਭਾਈ, ਕੀ ਗੱਲ ਹੈ, ਤੂੰ ਪਿੰਡ ਦੇ ਵਿੱਚ ਇਸ ਤਰ੍ਹਾਂ ਕਿਉਂ ਚਲਿਆ ਜਾਂਦਾ, ਬਾਰ-ਬਾਰ ਕਿਉਂ ਜਾਂਦਾ ਹੈ? ਤੂੰ ਇੱਥੇ ਥੋੜ੍ਹਾ ਸਮਾਂ ਬੈਠਦਾ ਸਾਡੇ ਕੋਲ ਤੇ ਫਿਰ ਚਲਿਆ ਜਾਂਦਾ। ਤੇ ਕਹਿਣ ਲੱਗਾ, ਮਹਾਰਾਜ, ਕਿਸੇ ਦੇ ਘਰ ਸਗਾਈ ਹੋਈ ਆ, ਭਾਵ ਕਿਸੇ ਦੇ ਬੱਚੇ ਦਾ ਸ਼ਗਨ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਮਿੱਠਾ ਬਣਿਆ ਹੋਇਆ ਤੇ ਮੈਂ ਉਸ ਘਰ ਦੇ ਵਿੱਚ ਜਾਣਾ ਹੈ ਤੇ ਜਾ ਕੇ ਉੱਥੇ ਛਾਂਦੇ ਵਰਤਾਵਾਂਗਾ ਵੀ ਤੇ ਆਪ ਵੀ ਛਕਾਂਗਾ। ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਲੋਕੀ ਜਿਹੜਾ ਮਠਿਆਈ ਆਦਿਕ ਸੀ ਜਾਂ ਮਿੱਠਾ ਸੀ, ਉਹ ਆਮ ਤੌਰ 'ਤੇ ਵਿਆਹ ਸ਼ਾਦੀਆਂ ਦੇ ਵਿੱਚ ਹੀ ਛਕਣ ਦਾ ਸਮਾਂ ਮਿਲਦਾ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਆਮ ਤੌਰ 'ਤੇ ਮਿੱਠਾ ਘਰਾਂ ਦੇ ਵਿੱਚ ਨਹੀਂ ਬਣਦਾ ਸੀ। ਸੋ ਇਸ ਕਰਕੇ ਮਿੱਠੇ ਦੇ ਲੋਕ ਬੜੇ ਸ਼ੌਕੀਨ ਹੁੰਦੇ ਸੀ। ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਮੈਂ ਉੱਥੇ ਜਾਣਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਭਾਈ ਨਹੀਂ, ਤੂੰ ਨਹੀਂ ਜਾਣਾ, ਤੂੰ ਇੱਥੇ ਬੈਠ, ਤੇਰਾ ਇੱਕ ਛਾਂਦਾ ਨਹੀਂ, ਤੇਰੇ ਦੋ ਛਾਂਦੇ ਤੇਰੇ ਘਰ ਦੇ ਵਿੱਚ ਆਉਣਗੇ। ਭਾਵ ਦੋ ਹਿੱਸੇ ਤੈਨੂੰ ਤੇਰੇ ਘਰ ਦੇ ਵਿੱਚ ਆਉਣਗੇ ਤੇ ਤੈਨੂੰ ਉੱਥੇ ਜਾਣ ਦੀ ਲੋੜ ਨਹੀਂ ਹੈ। ਸਤਿਗੁਰਾਂ ਦੇ ਬਚਨ ਨੂੰ ਮੰਨ ਕੇ ਉਹ ਉੱਥੇ ਹੀ ਬੈਠ ਗਿਆ। ਤੇ ਜਦੋਂ ਉਹਨਾਂ ਨੇ ਪੜਤਾਲ ਕੀਤੀ ਕਿ ਸਿੰਘਾ ਅੱਜ ਆਇਆ ਨਹੀਂ, ਤਾਂ ਫਿਰ ਇੱਕ ਜਿਹੜਾ ਘਰ ਦਾ ਮੁਖੀ ਸੀ, ਉਹਨੇ ਆਖਿਆ ਕਿ ਭਾਈ ਤੁਸੀਂ ਜਾਓ, ਉਹਦੇ ਘਰ ਦੇ ਵਿੱਚ ਜਾ ਕੇ ਉਹਦਾ ਛਾਂਦਾ ਫੜਾ ਕੇ ਆਓ ਤੇ ਨਾਲ ਇਹ ਪਤਾ ਕਰੋ ਵੀ ਉਹ ਕਿੱਥੇ ਹੈ। ਜਦੋਂ ਕਿਸੇ ਨੇ ਦੱਸਿਆ ਕਿ ਆਪਣੇ ਪਿੰਡ ਦੇ ਬਾਹਰ-ਬਾਹਰ ਕੋਈ ਫਕੀਰ ਬੈਠੇ ਨੇ, ਉਹਨਾਂ ਫਕੀਰਾਂ ਦੇ ਕੋਲ ਇਹ ਜਾਂਦਾ ਹੈ ਤੇ ਉੱਥੇ ਸਾਰਾ ਸਾਰਾ ਦਿਨ ਬੈਠਾ ਰਹਿੰਦਾ ਹੈ, ਵਿਹਲਿਆਂ ਦੀ ਤਰ੍ਹਾਂ, ਕੋਈ ਕੰਮ ਕਾਜ ਨਹੀਂ ਕਰਦਾ, ਇਹ ਬਹੁਤ ਮਾੜੀ ਇਹਦੀ ਰੀਤੀ ਹੈ। ਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੋਣ ਲੱਗੀਆਂ, ਉਹ ਜਿਹੜਾ ਪਿੰਡ ਦਾ ਚੌਧਰੀ ਸੀ, ਉਹ ਕਹਿਣ ਲੱਗਾ ਵੀ ਤੁਸੀਂ ਇੰਜ ਕਰਿਓ ਸਾਧੂਆਂ ਦੀ ਰੀਤੀ ਦੇ ਸਾਧੂਆਂ ਦੇ ਕੋਲ ਜਾਣਾ ਕੋਈ ਮਾੜੀ ਗੱਲ ਨਹੀਂ ਹੈ, ਇਹ ਚੰਗੀ ਰੀਤੀ ਹੈ। ਇਸ ਕਰਕੇ ਤੁਸੀਂ ਉਹਨੂੰ ਇੱਕ ਛਾਂਦਾ ਨਹੀਂ, ਉਹਦੇ ਦੋ ਛਾਂਦੇ ਉਹਦੇ ਘਰ ਪਹੁੰਚਾ ਕੇ ਆਉਣੇ ਆ। ਤੇ ਉਸ ਦਿਨ ਤੋਂ ਕਹਿੰਦੇ ਇਹ ਮਰਿਆਦਾ ਹੀ ਪ੍ਰਚਲਿਤ ਹੋ ਗਈ ਵੀ ਜਿਹੜਾ ਵੀ ਕੋਈ ਘਰ ਦੇ ਵਿੱਚ ਮਠਿਆਈ ਆਦਿਕ ਬਣਾਉਂਦਾ ਜਾਂ ਕਿਸੇ ਦੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ, ਪਿੰਡ ਦੇ ਵਿੱਚ ਵੰਡਣ ਵਾਲੀ ਕੋਈ ਵਸਤੂ ਹੁੰਦੀ, ਤਾਂ ਉਹ ਸਿੰਘਾ ਜਿਹੜਾ ਸੀ ਉਹਨਾਂ ਦੇ ਪਰਿਵਾਰ ਦੇ ਵਿੱਚ ਦੋ ਛਾਂਦੇ ਵਰਤਦੇ ਰਹੇ। ਬਾਕੀਆਂ ਨੂੰ ਇੱਕ ਇੱਕ ਹਿੱਸਾ ਮਿਲਦਾ ਰਿਹਾ, ਲੇਕਿਨ ਉਹਦੇ ਘਰ ਦੇ ਵਿੱਚ ਦੋ ਹਿੱਸੇ ਆਉਂਦੇ ਰਹੇ। ਸਤਿਗੁਰੂ ਪਾਤਸ਼ਾਹ ਜੀ ਬੜੇ ਕਿਰਪਾਲੂ ਨੇ, ਬੜੇ ਦਿਆਲੂ ਨੇ ਤੇ ਸਤਿਗੁਰੂ ਜੀ ਇੱਥੋਂ ਰਵਾਨਗੀ ਪਾਉਂਦੇ ਨੇ, ਭੀਖੀ ਵੱਲ ਨੂੰ ਚਾਲੇ ਪਾ ਦਿੰਦੇ ਆ। ਭੀਖੀ ਜਾਂਦੇ ਰਸਤੇ ਦੇ ਵਿੱਚ ਰੁਕਦੇ ਨੇ, ਜਿੱਥੇ ਇੱਕ ਘਣਾ ਜੰਗਲ ਹੈ। ਇੱਥੇ ਪਸ਼ਾਵਰ ਦੀ ਸੰਗਤ ਸਤਿਗੁਰੂ ਪਾਤਸ਼ਾਹ ਜੀ ਨੂੰ ਆ ਕੇ ਮਿਲਦੀ ਹੈ। ਜਦੋਂ ਪਸ਼ਾਵਰ ਦੀ ਸੰਗਤ ਮਿਲਦੀ ਹੈ ਤੇ ਸਤਿਗੁਰੂ ਜੀ ਦੇ ਸਾਹਮਣੇ ਲਿਆ ਕੇ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਭੇਟਾਵਾਂ ਨੇ, ਬੜੀਆਂ ਕੀਮਤੀ, ਬੜੀਆਂ ਸੁੰਦਰ ਜਿਹੜੀਆਂ ਭੇਟਾਵਾਂ ਨੇ, ਉਹ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆ ਕੇ ਰੱਖਦੀਆਂ ਨੇ। ਤੇ ਸਤਿਗੁਰੂ ਜੀ ਉਹਨਾਂ ਸਾਰਿਆਂ ਦੇ ਉੱਪਰ ਆਪਣੀ ਮਿਹਰ ਦੀ ਨਿਗਾਹ ਕਰਦਿਆਂ ਹੋਇਆਂ ਉਹਨਾਂ ਨੂੰ ਬੜਾ ਪਿਆਰ ਦਿੰਦੇ ਨੇ, ਬੜਾ ਸਤਿਕਾਰ ਦਿੰਦੇ ਨੇ। ਇਸ ਨਗਰ ਦਾ ਨਾਮ ਸਮਾਉ ਹੈ, ਜਿੱਥੇ ਅੱਜ ਕੱਲ੍ਹ ਸਤਿਗੁਰੂ ਪਾਤਸ਼ਾਹ ਦੀ ਪਵਿੱਤਰ ਯਾਦ ਦੇ ਵਿੱਚ ਉਹ ਸਥਾਨ ਬਣਿਆ ਹੋਇਆ। ਵੈਸੇ ਕਵੀ ਸੰਤੋਖ ਸਿੰਘ ਜੀ ਨੇ ਉਸ ਸਥਾਨ ਦਾ ਨਾਮ ਤੇ ਨਹੀਂ ਦਿੱਤਾ, ਲੇਕਿਨ ਰਸਤੇ ਦੇ ਵਿੱਚ, ਕਿਉਂਕਿ ਜਦੋਂ ਅਸੀਂ ਵੇਖਦੇ ਹਾਂ ਭੂਗੋਲਿਕ ਸਥਿਤੀ ਦੇ ਮੁਤਾਬਕ ਜਦੋਂ ਅਸੀਂ ਵੇਖਦੇ ਹਾਂ ਤਾਂ ਭੀਖੀ ਨੂੰ ਜਾਣ ਲੱਗਿਆਂ ਰਸਤੇ ਦੇ ਵਿੱਚ ਸਮਾਉ ਨਗਰ ਆਉਂਦਾ ਹੈ। ਖੀਵੇ ਤੋਂ ਭੀਖੀ ਨੂੰ ਜਾਂਦਿਆਂ ਸਮਾਉ ਨਗਰ ਆਉਂਦਾ ਹੈ ਔਰ ਸਮਾਉ ਨਗਰ ਦੇ ਬਾਹਰ-ਬਾਰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਅਸਥਾਨ ਬਣਿਆ ਹੋਇਆ ਤੇ ਬੜਾ ਰਮਣੀਕ ਅਸਥਾਨ ਆ। ਬਹੁਤ ਸੰਗਤਾਂ ਇਸ ਅਸਥਾਨ ਦੇ ਉੱਪਰ ਜੁੜਦੀਆਂ ਨੇ ਤੇ ਸਤਿਗੁਰੂ ਪਾਤਸ਼ਾਹੀ ਦਰ ਦੀਆਂ ਅਸੀਸਾਂ ਪ੍ਰਾਪਤ ਕਰਦੀਆਂ ਨੇ। ਇਸ ਥਾਂ ਦੇ ਉੱਪਰ ਜਿਹੜੇ ਪਸ਼ਾਵਰ ਦੀ ਸੰਗਤ ਸੀ, ਸਤਿਗੁਰਾਂ ਦੇ ਦਰਮਿਆਨ ਸਤਿਗੁਰਾਂ ਦੇ ਕੋਲ ਬਹੁਤ ਸਾਰੀਆਂ ਭੇਟਾਵਾਂ ਲੈ ਕੇ ਆਈ। ਇਸ ਤੋਂ ਉਪਰੰਤ ਸਤਿਗੁਰੂ ਪਾਤਸ਼ਾਹ ਜੀ ਭੀਖੀ ਪਿੰਡ ਵੱਲ ਚਲੇ ਗਏ। ਜਦੋਂ ਭੀਖੀ ਗਏ ਤੇ ਉੱਥੇ ਸਤਿਗੁਰੂ ਪਾਤਸ਼ਾਹ ਜੀ ਕੁਝ ਸਮਾਂ ਰੁਕੇ। ਜਦੋਂ ਕੁਝ ਸਮਾਂ ਰੁਕਿਆ ਨੂੰ ਹੋਇਆ ਤੇ ਬਹੁਤ ਸਾਰੀਆਂ ਸੰਗਤਾਂ ਆ ਕੇ ਸਤਿਗੁਰਾਂ ਦੇ ਦਰ ਦੇ ਉੱਤੇ ਭੇਟਾਵਾਂ ਅਰਪਿਤ ਕਰ ਰਹੀਆਂ ਨੇ ਤੇ ਇੱਥੇ ਤੱਕ ਜਿਹੜੀ ਪਸ਼ਾਵਰ ਦੀ ਸੰਗਤ ਵੀ ਸਤਿਗੁਰਾਂ ਦੇ ਨਾਲ ਗਈ ਹੈ। ਤੇ ਗੁਰਮੁਖੋ, ਫਿਰ ਇੱਥੋਂ ਸੰਗਤ ਨੂੰ ਵਿਦਾਇਗੀ ਦਿੱਤੀ ਮੇਰੇ ਸਤਿਗੁਰੂ ਜੀ ਨੇ। ਜਿਹੜੇ ਉਹਨਾਂ ਦੇ ਮੁਖੀ ਸਨ, ਉਹਨਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਤੇ ਜਿਹੜਾ ਮਸੰਦ ਸੀ ਨਾਲ ਜਿਹੜਾ ਭੇਟਾਵਾਂ ਲੈ ਕੇ ਆਇਆ ਸੀ, ਉਹਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਦਸਤਾਰ ਬਖਸ਼ਿਸ਼ ਕੀਤੀ। ਤੇ ਇੱਥੇ ਭੀਖੀ ਨਗਰ ਦਾ ਇੱਕ ਚੌਧਰੀ ਸੀ ਜਿਸ ਦਾ ਨਾਮ ਦੇਸੂ ਸੀ। ਉਹ ਸਖੀ ਸਰਵਰ ਲਾਲਾਂ ਵਾਲੇ ਪੀਰ ਨੂੰ ਮੰਨਦਾ ਸੀ। ਲਾਲਾਂ ਵਾਲੇ ਪੀਰ ਦੇ ਉੱਪਰ ਉਹਦੀ ਬਹੁਤ ਜ਼ਿਆਦਾ ਸਰਧਾ ਸੀ, ਲੇਕਿਨ ਉਹ ਹੈ ਹਿੰਦੂ ਪਰਿਵਾਰ ਦੇ ਵਿੱਚੋਂ ਸੀ। ਤੇ ਸਤਿਗੁਰੂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕੁਝ ਦਿਨ ਜਦੋਂ ਇੱਥੇ ਰੁਕੇ ਨੇ ਤੇ ਇਹ ਵੀ ਕੁਝ ਕੁ ਲੋਕਾਂ ਦੇ ਕੋਲੋਂ ਸਤਿਗੁਰੂ ਪਾਤਸ਼ਾਹ ਦੀ ਮਹਿਮਾ ਸੁਣਦਾ ਹੈ, ਵਡਿਆਈ ਸੁਣਦਾ ਹੈ, ਇਹ ਵੀ ਸਤਿਗੁਰਾਂ ਦੇ ਪਾਸ ਆ ਜਾਂਦਾ ਹੈ। ਜਦੋਂ ਸਤਿਗੁਰਾਂ ਦੇ ਕੋਲ ਬਹੁਤ ਸਾਰੀਆਂ ਭੇਟਾਵਾਂ ਲੈ ਕੇ ਆਉਂਦਾ ਹੈ, ਨਾਲ ਕੁਝ ਮੁਖੀ ਸਿੱਖਾਂ ਨੂੰ ਲੈ ਕੇ ਆਉਂਦਾ ਹੈ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਨੂੰ ਆਖਦੇ ਨੇ, ਦੇਸੂ, ਦੇਸ ਰਾਜ, ਤੂੰ ਇਕੱਲਾ ਇਹਨਾਂ ਸਖੀ ਸਰਵਰੀਆਂ ਦਾ ਨਹੀਂ, ਤੂੰ ਦੇਸ਼ਾਂ ਦਾ ਰਾਜਾ ਹੋਵੇਂਗਾ, ਪਰ ਇੱਕ ਗੱਲ ਮੇਰੀ ਮੰਨ, ਇੱਕ ਗੱਲ ਮੰਨ ਕਿ ਤੂੰ ਅੱਜ ਤੋਂ ਬਾਅਦ ਸਖੀ ਸਰਵਰ ਦੀ ਪੂਜਾ ਨਹੀਂ ਕਰੇਗਾ। ਤੂੰ ਕਿਉਂ ਐਵੇਂ ਭੁੱਲ ਕੇ ਆਪਣੇ ਧਰਮ ਨੂੰ ਛੱਡ ਕੇ ਹੋਰਨਾਂ ਦੇ ਧਰਮ ਨੂੰ? ਹਾਲਾਂਕਿ ਜਦੋਂ ਅਸੀਂ ਦੇਖਦੇ ਹਾਂ ਨਾ, ਇਸਲਾਮ ਧਰਮ ਦੇ ਵਿੱਚ, ਮੁਸਲਮਾਨ ਧਰਮ ਦੇ ਵਿੱਚ ਕਿਤੇ ਕਬਰਾਂ ਆਦਿਕ ਦੀ ਪੂਜਾ ਨਹੀਂ ਕੀਤੀ ਜਾਂਦੀ, ਕਿਸੇ ਪੀਰ ਆਦਿਕ ਦੀ ਪੂਜਾ ਨਹੀਂ ਕੀਤੀ ਜਾਂਦੀ। ਲੇਕਿਨ ਜਦੋਂ ਅਸੀਂ ਵੇਖਦੇ ਹਾਂ, ਜ਼ਿਆਦਾਤਰ ਸਾਡੇ ਜਿਹੜੇ ਲੋਕ ਨੇ ਇਸਲਾਮ ਧਰਮ ਤੋਂ ਇਲਾਵਾ, ਮੁਸਲਮਾਨ ਭਰਾਵਾਂ ਤੋਂ ਇਲਾਵਾ ਹੋਰ ਲੋਕ ਧਰਮਾਂ ਦੇ ਜਿਹੜੇ ਲੋਕ ਨੇ, ਉਹ ਉਹਨਾਂ ਦੀ ਪੂਜਾ ਕਰਦੇ ਨੇ। ਸਤਿਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਵੀ ਇਹ ਤੈਨੂੰ ਕੀ ਦੇਵੇਗਾ ਜਾਂ ਤੈਨੂੰ ਕੀ ਦਿੰਦਾ ਹੈ? ਤਾਂ ਦੇਸੂ ਨੇ ਆਖਿਆ ਕਿ ਮਹਾਰਾਜ, ਇਹ ਸਾਨੂੰ ਦੁੱਧਾਂ ਪੁੱਤਾਂ ਦੀਆਂ ਦਾਤਾਂ ਬਖਸ਼ਦਾ, ਬੜੀਆਂ ਨਿਆਮਤਾਂ ਇਹਦੇ ਕੋਲੋਂ ਸਾਨੂੰ ਮਿਲਦੀਆਂ ਨੇ, ਬੜੇ ਸੁੱਖ ਸਾਨੂੰ ਇਹਦੇ ਕੋਲੋਂ ਮਿਲਦੇ ਨੇ। ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਭਲਿਆ ਨਹੀਂ, ਦਾਤਾਂ ਦੇਣ ਵਾਲਾ ਤੇ ਹੋਰ ਹੈ, ਦਾਤਾਂ ਦੇਣ ਵਾਲਾ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵੇ ਅਗਣਤ ਭਰੇ ਭੰਡਾਰ। ਸਤਿਗੁਰੂ ਪਾਤਸ਼ਾਹ ਜੀ ਦੇ ਜਦੋਂ ਇੰਨੇ ਪਿਆਰ ਵਾਲੇ ਬਚਨ ਸਤਿਗੁਰੂ ਪਾਤਸ਼ਾਹ ਜੀ ਦੇ ਪਾਸੋਂ ਸਰਵਣ ਕੀਤੇ ਤਾਂ ਦੇਸੂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਢਹਿ ਪਿਆ ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਪਾਤਸ਼ਾਹ, ਮੈਂ ਭੁੱਲਾ ਹੋਇਆ ਸੀ, ਮੈਂ ਹਿੰਦੂ ਹੋ ਕੇ ਮੁਸਲਮਾਨ ਦੇ ਪੀਰਾਂ ਦੀ ਪੂਜਾ ਕਰਦਾ ਸੀ, ਜੋ ਕਿ ਮੇਰੇ ਵਾਸਤੇ ਸ਼ੋਭਾ ਵਾਲੀ ਗੱਲ ਨਹੀਂ ਸੀ, ਪਰ ਮੈਨੂੰ ਇਸ ਗੱਲ ਦਾ ਗਿਆਨ ਨਹੀਂ ਸੀ ਤੇ ਅੱਜ ਤੁਸੀਂ ਮੇਰੇ ਤੇ ਕਿਰਪਾ ਕੀਤੀ ਹੈ, ਮੈਨੂੰ ਗਿਆਨ ਬਖਸ਼ਿਸ਼ ਕੀਤਾ ਹੈ। ਅੱਜ ਤੋਂ ਬਾਅਦ ਮੈਂ ਸਖੀ ਸਰਵਰ ਦੀ ਪੂਜਾ ਨਹੀਂ ਕਰਾਂਗਾ। ਜਿਹੜੀ ਖੂੰਡੀ ਉਸਨੇ ਸਖੀ ਸਰਵਰ ਦੀ ਆਪਣੇ ਮੋਢੇ ਦੇ ਉੱਪਰ ਰੱਖੀ ਹੁੰਦੀ ਸੀ, ਜਿਹਨੂੰ ਬੜੀਆਂ ਬਰਕਤਾਂ ਵਾਲੀ ਸਮਝਦਾ ਸੀ, ਉਹ ਸਤਿਗੁਰਾਂ ਦੇ ਸਾਹਮਣੇ ਹੀ ਤੋੜ ਕੇ ਸੁੱਟ ਦਿੱਤੀ ਤੇ ਪ੍ਰਣ ਕਰ ਲਿਆ ਕਿ ਅੱਜ ਤੋਂ ਬਾਅਦ ਸਖੀ ਸਰਵਰ ਦੀ ਪੂਜਾ ਨਹੀਂ ਕਰਾਂਗਾ। ਪਿਆਰਿਓ, ਇੱਕ ਤੇ ਉਹ ਭਾਈ ਦੇਸੂ ਜਿਹੜਾ ਦੇਸਾਂ ਦਾ ਰਾਜਾ ਕਹਾਇਆ, ਸਤਿਗੁਰੂ ਪਾਤਸ਼ਾਹ ਜੀ ਨੇ ਬੜੀਆਂ ਬਖਸ਼ਿਸ਼ਾਂ ਜਿਹੜੀਆਂ ਉਹਦੇ ਉੱਪਰ ਕੀਤੀਆਂ, ਤੇ ਇੱਕ ਉਹ ਤੇ ਇੱਕ ਅਸੀਂ। ਤੇ ਅੱਜ ਅਸੀਂ ਸਾਡੇ ਘਰਾਂ ਦੇ ਅੰਦਰ ਅਸੀਂ ਵੇਖਦੇ ਹਾਂ, ਬਹੁਤ ਵਾਰ ਜਦੋਂ ਅਸੀਂ ਸਿੱਖ ਪਰਿਵਾਰਾਂ ਦੇ ਵਿੱਚ ਜਾਂਦੇ ਹਾਂ ਤੇ ਸਖੀ ਸਰਵਰ ਦੀ ਪੂਜਾ ਕਰਨ ਵਾਸਤੇ ਲਾਲਾਂ ਵਾਲੇ ਦੇ ਚਿਰਾਗ ਜਗਾਏ ਹੁੰਦੇ ਨੇ। ਹਾਲਾਂਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਵੀ ਇਹੋ ਆਖਿਆ ਤੇ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਨੇ ਵੀ ਸਾਨੂੰ ਵਿਵਰਜਿਤ ਕੀਤਾ ਕਿ ਭਾਈ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਦੇ ਉੱਪਰ ਟੇਕ ਨਹੀਂ ਰੱਖਣੀ।
ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਲੜ ਲੱਗਣਾ ਚਾਹੀਦਾ ਹੈ। ਤੇ ਇੱਥੇ ਰਹਿੰਦਿਆਂ ਭਾਈ ਦੇਸੂ ਨੇ ਬਹੁਤ ਲੰਬਾ ਸਮਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸੇਵਾ ਕੀਤੀ ਤੇ ਸਤਿਗੁਰੂ ਪਾਤਸ਼ਾਹ ਜੀ ਫਿਰ ਇੱਥੋਂ ਵਿਦਾਇਗੀ ਲੈਂਦੇ ਨੇ ਤੇ ਦੇਸੂ ਫਿਰ ਆਖਦਾ, ਪਾਤਸ਼ਾਹ, ਆਪ ਜੀ ਦੇ ਦਰਸ਼ਨਾਂ ਦੀ ਪਿਆਸ ਹਮੇਸ਼ਾ ਬਣੀ ਰਹੇਗੀ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਆਖਿਆ ਕਿ ਜਦੋਂ ਵੀ ਯਾਦ ਕਰੇਗਾ, ਉਦੋਂ ਅਸੀਂ ਹਾਜ਼ਰ ਹੋਵਾਂਗੇ। ਤੇ ਪਿਆਰਿਓ, ਸਤਿਗੁਰੂ ਪਾਤਸ਼ਾਹ ਜੀ ਨੇ ਅਨੇਕਾਂ ਬਖਸ਼ਿਸ਼ਾਂ ਇੱਥੋਂ ਕੀਤੀਆਂ ਤੇ ਫਿਰ ਸਤਿਗੁਰੂ ਜੀ ਇੱਥੋਂ ਅੱਗੇ ਵੱਲ ਨੂੰ ਜਿਹੜਾ ਖਿਆਲਾ ਪਿੰਡ ਹੈ, ਉਸ ਪਿੰਡ ਵੱਲ ਨੂੰ ਰਵਾਨਗੀ ਪਾ ਦਿੰਦੇ ਨੇ। ਜਦੋਂ ਖਿਆਲੇ ਪਿੰਡ 'ਚ ਪਹੁੰਚਦੇ ਨੇ ਤੇ ਇੱਥੇ ਵੀ ਲੋਕਾਂ ਨੇ ਕੋਈ ਪੁੱਛ ਪ੍ਰਤੀਤ ਸਤਿਗੁਰੂ ਪਾਤਸ਼ਾਹ ਦੀ ਨਹੀਂ ਕੀਤੀ। ਪਤਾ ਨਹੀਂ, ਜਦੋਂ ਅਸੀਂ ਇਤਿਹਾਸ ਦੇ ਉੱਪਰ ਜੇਕਰ ਨਜ਼ਰ ਮਾਰਦੇ ਹਾਂ, ਕਿਤੇ ਵੀ ਇਤਿਹਾਸ ਦੇ ਵਿੱਚ ਬਹੁਤ ਘੱਟ ਐਸੀਆਂ ਥਾਵਾਂ ਨੇ ਜਿੱਥੇ ਇਹਨਾਂ ਨਗਰਾਂ ਦੇ ਲੋਕਾਂ ਨੇ ਸਤਿਗੁਰੂ ਪਾਤਸ਼ਾਹ ਜੀ ਨੂੰ ਪਹਿਚਾਣਿਆ ਹੋਵੇਗਾ। ਲੇਕਿਨ ਜਦੋਂ ਸਤਿਗੁਰੂ ਪਾਤਸ਼ਾਹ ਜੀ ਇੱਥੋਂ ਚਲੇ ਜਾਂਦੇ, ਉਸ ਤੋਂ ਬਾਅਦ 'ਚ ਜਾ ਕੇ ਕਿਤੇ ਪਹਿਚਾਣ ਆਉਂਦੀ ਸੀ। ਫਿਰ ਪਤਾ ਲੱਗਦਾ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਾਡੇ ਘਰ ਵਿੱਚ ਆਏ। ਤੇ ਕਿਸੇ ਨੇ ਵੀ ਸਤਿਗੁਰੂ ਪਾਤਸ਼ਾਹ ਜੀ ਦੀ ਪੁੱਛ ਪ੍ਰਤੀਤ ਨਾ ਕੀਤੀ। ਤੇ ਇੱਕ ਦਿਨ ਸਤਿਗੁਰੂ ਪਾਤਸ਼ਾਹ ਜੀ ਉੱਥੇ ਟਹਿਲ ਰਹੇ ਨੇ ਤੇ ਇੱਕ ਬ੍ਰਾਹਮਣ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਮਿਲਦਾ ਹੈ। ਉਹ ਬ੍ਰਾਹਮਣ ਸਤਿਗੁਰਾਂ ਨੂੰ ਇੱਕ ਫਕੀਰ ਸਮਝ ਕੇ ਨਮਸਕਾਰ ਕਰਦਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਉਹਨੂੰ ਸਤਿਕਾਰ ਦਿੰਦੇ ਨੇ, ਬੜਾ ਮਾਣ ਦਿੰਦੇ ਨੇ। ਤੇ ਜਦੋਂ ਮਾਣ ਵਾਲੀਆਂ ਗੱਲਾਂ ਉਸ ਪੰਡਤ ਨੇ ਸੁਣੀਆਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਵਡਿਆਈ ਸੁਣੀ ਤੇ ਗੁਰਮੁਖੋ, ਉਹ ਸਤਿਗੁਰਾਂ ਦੇ ਦਰ ਦਾ ਮੁਰੀਦ ਹੋ ਗਿਆ। ਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਇੱਕ ਦਿਨ ਟਹਿਲਦਿਆਂ ਟਹਿਲਦਿਆਂ ਉਹਨੂੰ ਬਚਨ ਕਰਦੇ ਨੇ ਕਿ ਭਾਈ, ਕੁਝ ਸਮਾਂ ਪਾ ਕੇ ਇੱਥੇ ਬੋਹੜ ਦਾ ਵੱਡਾ ਦਰਖਤ ਹੋਵੇਗਾ, ਇੱਥੇ ਖੂਹ ਲੱਗੇਗਾ, ਇੱਥੇ ਸੰਗਤਾਂ ਆਉਣਗੀਆਂ, ਨਤਮਸਤਕ ਹੋਣਗੀਆਂ ਤੇ ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰਨਗੀਆਂ। ਤੇ ਉਸ ਵੇਲੇ ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਛੰਨਾ ਵੀ ਉਸ ਪੰਡਤ ਨੂੰ ਜਿਹੜਾ ਬਖਸ਼ਿਸ਼ ਕੀਤਾ ਤੇ ਉਹ ਅੱਜ ਕੱਲ੍ਹ ਖਿਆਲਾ ਵਿਖੇ ਹੀ ਮੌਜੂਦ ਆ ਤੇ ਦਾਸ ਨੇ ਵੀ ਬਹੁਤ ਵਾਰ ਦਰਸ਼ਨ ਕੀਤੇ ਹੈ ਤੇ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਉਸ ਛੰਨੇ ਦੇ ਦਰਸ਼ਨ ਕਰਕੇ ਤ੍ਰਿਪਤ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।